ਸਵਾਗਤ ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ ਪ੍ਰਿੰਸੀਪਲ ਜੇਪੀ ਸਿੰਘ। ਜੇਪੀ ਸਿੰਘ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਤੁਸੀਂ ਮੌਕਾ ਦਿੱਤਾ ਗੱਲਬਾਤ ਕਰਨ ਦਾ।
ਜੀ ਜੀ ਦੋਸਤੋ, ਪ੍ਰਿੰਸੀਪਲ ਜੇਪੀ ਸਿੰਘ ਲਗਾਤਾਰ ਆਪਣੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਨੇ, ਤਮਾਮ ਜਿਹੜੀਆਂ ਖਬਰਾਂ ਨੇ ਉਹਨਾਂ ਖਬਰਾਂ ਦੇ ਨਾਲ ਆਪਣੇ ਨਾਲ ਸਾਂਝ ਪਵਾਉਂਦੇ ਨੇ। JP Singh ji Punjab technical education board Punjab ਦੇ ਚੇਅਰਮੈਨ ਵੀ ਹੈਗੇ ਨੇ, ਸੋ ਸਿੱਖਿਆ ਦੇ ਖੇਤਰ ਦੇ ਨਾਲ ਸੰਬੰਧਿਤ ਨੇ ਤੇ ਇੱਕ ਅਕੈਡਮਿਕ ਅਪਰੋਚ ਦੇ ਨਾਲ ਆਪਣੀ ਸਾਰੀ ਜਿਹੜੀ ਗੱਲਬਾਤ ਹੈ ਉਹ ਰੱਖਦੇ ਨੇ। ਅੱਜ ਖਬਰਾਂ ਬੜੀਆਂ ਅਹਿਮ ਨੇ। ਇੱਕ ਖਬਰ ਹੈ ਕਿ ਸਰਕਾਰ ਗਿਰ ਜੂਗੀ, ਸਰਕਾਰ ਗਿਰੂਗੀ, ਕਿਹੜੀ ਸਰਕਾਰ ਗਿਰੂਗੀ, ਕੀ ਸਰਕਾਰ ਦੇ ਵਿੱਚੋਂ ਐਮ ਐਲ ਏ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਿਹੜੇ ਚਲੇ ਗਏ ਨੇ, ਕਿਹੜੇ ਐਮ ਐਲ ਏ ਨੇ, ਕਿਉਂ ਛੱਡ ਕੇ ਚਲੇ ਗਏ, ਇੱਕ ਤਾਂ ਇਹ ਖਬਰ ਅਸੀਂ ਤੁਹਾਡੇ ਨਾਲ ਸਾਂਝ ਪਵਾਵਾਂਗੇ। ਦੂਜਾ, ਸਿਕੰਦਰ ਸਿੰਘ ਮਲੂਕਾ ਦੇ ਪਰਿਵਾਰ ਦੇ ਵਿੱਚੋਂ ਉਹਨਾਂ ਦੀ ਡਾਟਰ ਇਨ ਲਾਅ, ਉਹ ਆਈ ਏ ਐਸ ਸੀ, ਅਸਤੀਫਾ ਉਹਨਾਂ ਨੇ ਦਿੱਤਾ ਤੇ ਅਸਤੀਫਾ ਦੇਣ ਤੋਂ ਬਾਅਦ ਚੋਣ ਮੈਦਾਨ ਦੇ ਵਿੱਚ ਕੁੱਦ ਗਏ, ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਨੇ। ਹੁਣ ਪੰਜਾਬ ਸਰਕਾਰ ਨੇ ਇੱਕ ਸਟੇਟਮੈਂਟ ਦਿੱਤੀ ਹੈ ਬੀਤੇ ਕੱਲ੍ਹ ਕਿ ਪਰਮਪਾਲ ਕੌਰ ਸਿੱਧੂ ਦਾ ਅਸਤੀਫਾ ਨਾ ਮਨਜ਼ੂਰ, ਯਾਨੀ ਕਿ ਪੰਜਾਬ ਸਰਕਾਰ ਨੇ ਨਾ ਮਨਜ਼ੂਰ ਕਰਤਾ ਇਸ ਅਸਤੀਫੇ ਨੂੰ। ਅਰਵਿੰਦ ਕੇਜਰੀਵਾਲ ਦੇ ਜਿਹੜੇ ਮੁਸ਼ਕਲਾਤ ਹਾਲਾਤ ਨੇ ਉਹਨਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਉਸ ਖਬਰ ਦੀ ਵੀ ਤੁਹਾਡੇ ਨਾਲ ਸਾਂਝ ਪਵਾਵਾਂਗੇ। ਪ੍ਰਿੰਸੀਪਲ ਸਾਹਿਬ, ਸਭ ਤੋਂ ਪਹਿਲਾਂ ਮੈਂ ਪਰਮਪਾਲ ਕੌਰ ਸਿੱਧੂ ਵਾਲੀ ਖਬਰ ਲੈਣਾ ਚਾਹੂੰਗਾ। ਆਈ ਏ ਐਸ ਅਧਿਕਾਰੀ ਤੋਂ ਬੀਜੇਪੀ ਦੇ ਉਮੀਦਵਾਰ ਤੱਕ ਦਾ ਸਫ਼ਰ ਉਹਨਾਂ ਦਾ ਬੜਾ ਰੌਚਕ ਰਿਹਾ ਤੇ ਲਗਾਤਾਰ ਪੰਜਾਬ ਸਰਕਾਰ ਦੇ ਨਾਲ ਵੀ ਇੱਕ ਕਨਫਲਿਕਟ ਆਪਣੇ ਸਾਹਮਣੇ ਆਉਂਦਾ ਰਿਹਾ। ਹੁਣ ਪੰਜਾਬ ਸਰਕਾਰ ਨੇ ਜਿਹੜਾ ਉਹਨਾਂ ਦਾ ਅਸਤੀਫਾ ਸੀ ਉਹਨੂੰ ਨਾ ਮਨਜ਼ੂਰ ਕਰਤਾ, ਕੀ ਗੱਲਬਾਤ ਹੈ ਸਾਰੀ ਇਹ? ਜੀ
ਦੇਖੋ ਭੰਗੂ ਸਾਹਿਬ, ਪਰਮਪਾਲ ਕੌਰ ਸਿੱਧੂ ਆਈਏਐਸ ਆਫੀਸਰ ਸੀ ਤੇ ਬੀਜੇਪੀ ਦੀ ਬੀਜੇਪੀ ਵੱਲੋਂ ਚੋਣ ਲੜਨੀ ਚਾਹੁੰਦੇ ਸੀ। ਇਹ ਆਲਰੇਡੀ ਉਹਨਾਂ ਦੇ ਪਲਾਨ ਸੀ ਸਾਰਾ ਕੁਝ। ਹੁਣ ਸਰਵਿਸ ਰੂਲਸ ਇਹ ਹੁੰਦੇ ਨੇ ਬਈ ਅਗਰ ਤੁਸੀਂ ਅਠਵੰਜਾ ਸਾਲ, ਇਹ ਆਈਏਐਸ ਆਫੀਸਰ ਸੱਠ ਸਾਲ ਦੀ ਉਮਰ ਅਗਰ ਨਹੀਂ ਪੂਰੀ ਕੀਤੀ ਤਾਂ ਤੁਸੀਂ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਸਕਦੇ ਹੋ। ਇਹਦੇ ਵਾਸਤੇ ਤਿੰਨ ਮਹੀਨੇ ਦਾ ਨੋਟਿਸ ਹੈ ਜਾਂ ਤਿੰਨ ਮਹੀਨੇ ਦੀ ਤਨਖਾਹ ਜਮ੍ਹਾਂ ਕਰਾਉਣੀ ਹੁੰਦੀ ਹੈ। ਮੇਰੇ ਖਿਆਲ 'ਚ ਇਹਨਾਂ ਦੀ ਇਹੀ ਕਮੀ ਰਹੀ ਹੋਣੀ ਹੈ, ਕਿਉਂਕਿ ਇਹਨਾਂ ਨੇ ਕਾਰਨ ਦਿੱਤਾ ਵੀ ਮਾਤਾ ਦੀ ਬਿਮਾਰੀ ਕਰਕੇ ਵੀ ਮੈਂ ਹੁਣ ਅੱਗੇ ਸਰਵਿਸ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੀ। ਪੰਜਾਬ ਸਰਕਾਰ ਨੇ ਇਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ। ਜੋ ਸਰਵਿਸ ਰੂਲਸ ਨੇ ਉਹਦੇ ਮੁਤਾਬਕ ਇਹੀ ਹੈ, ਜੇ ਇਹਨਾਂ ਨੇ ਮਨਜ਼ੂਰ ਨਹੀਂ ਕੀਤਾ ਤਾਂ ਉਹ ਸੈਂਟਰ ਗਵਰਨਮੈਂਟ ਨੂੰ ਜਾਂਦਾ, ਭੇਜਦੇ ਨੇ, ਪਰ ਉਹ ਹਾਲੇ ਵਿਚਾਰ ਅਧੀਨ ਅਵਸਥਾ ਦੇ ਵਿੱਚ ਹੀ ਸੀਗਾ। ਉਹਨਾਂ ਨੇ ਸਿੱਧਾ ਭੇਜਤਾ ਤੇ ਸੈਂਟਰ ਗਵਰਨਮੈਂਟ ਨੇ ਸਿੱਧਾ ਮਨਜ਼ੂਰ ਕਰ ਲਿਆ, ਕਿਉਂਕਿ ਬੀਜੇਪੀ ਨੇ ਇਹਨੂੰ ਚੋਣ ਲੜਾਉਣੀ ਸੀਗੀ, ਜਿਹੜੀ ਕਿ ਬਿਲਕੁਲ ਗਲਤ ਹੈਗੀ ਹੈ। ਹੁਣ ਇੱਕ ਬੰਨੇ ਤਾਂ ਬੰਦਾ ਮਾਂ ਦੀ ਬਿਮਾਰੀ ਦਾ ਹਵਾਲਾ ਦੇ ਕੇ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਰਿਹਾ, ਦੂਸਰੇ ਬੰਨੇ ਸਰਗਰਮ ਪੋਲਿਟਿਕਸ ਨੂੰ ਜੁਆਇਨ ਕਰ ਰਿਹਾ।
ਅਗਲੀ ਗੱਲ, ਜੇ ਉਹਦੇ ਵਿੱਚ ਕੋਈ ਕਮੀ ਪੇਸ਼ੀ ਹੈ ਜਾਂ ਤਾਂ ਸਾਰੀਆਂ ਵਿੱਚ ਜੋ ਵੀ ਕਾਨੂੰਨੀ ਅੜਚਨਾਂ ਨੇ ਇੱਕ ਦਿਨ ਚ ਦੂਰ ਹੋ ਜਾਂਦੀਆਂ ਨੇ ਤੇ ਉਹ ਆਪਣਾ ਅਸਤੀਫਾ ਮਨਜ਼ੂਰ ਕਰ ਲੈਣਾ ਸੀਗਾ। ਲੇਕਿਨ ਹਾਲੇ ਉਹ ਅੰਡਰ ਕੰਸੀਡਰੇਸ਼ਨ ਹੀ ਹੈ ਤੇ ਇਹਨਾਂ ਦੀਆਂ ਐਕਟੀਵਿਟੀਜ਼ ਜ਼ਿਆਦਾ ਸੈਂਟਰ ਗਵਰਨਮੈਂਟ ਨੇ ਪਹਿਲਾਂ ਹੀ ਮਨਜ਼ੂਰ ਕਰਤਾ ਜੀ। ਤੇ ਹੁਣ ਜਦੋਂ ਇਹ ਗੱਲ ਹੋਈ ਹੈ ਤੇ ਫਿਰ ਪੰਜਾਬ ਗਵਰਨਮੈਂਟ ਨੇ ਉਹਨੂੰ ਨਾ ਮਨਜ਼ੂਰ ਕੀਤਾ ਹੋਇਆ। ਇਹਦੇ 'ਚ ਕੋਈ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਗਵਰਨਮੈਂਟ ਨੇ ਕੋਈ ਗਲਤ ਕੰਮ ਕੀਤਾ, ਬਿਲਕੁਲ ਠੀਕ ਹੈ, ਇਹ ਉਹ ਵਿਚਾਰ ਅਧੀਨ ਹੈਗਾ। ਜੇ ਉਹਨਾਂ ਨੇ ਇੱਕ ਕਾਰਨ ਦਿੱਤਾ ਹੈ, ਉਸ ਕਾਰਨ ਦਾ ਦੁਰਵਰਤੋਂ ਨਾ ਕਰਨ ਜਾਂ ਕਾਰਨ ਠੀਕ ਦੇ ਦਿੰਦੇ, ਜਿਹਦੇ ਆਧਾਰ ਦੇ ਉੱਤੇ ਸਰਕਾਰੀ ਕਰਮਚਾਰੀ ਜਿਹੜਾ ਹੁੰਦਾ ਹੈ ਉਹ ਸਿਆਸੀ ਗਤੀਵਿਧੀਆਂ ਦੇ ਵਿੱਚ ਭਾਗ ਨਹੀਂ ਲੈ ਸਕਦਾ। ਇਹਨਾਂ ਦਾ ਅਸਤੀਫਾ ਅੱਜ ਦੀ ਖਬਰ ਹੈਗੀ ਆ ਮੇਰੇ ਖਿਆਲ ਦੇ ਵਿੱਚ ਵੀ ਸੈਂਟਰ ਗਵਰਨਮੈਂਟ ਨੇ ਮਨਜ਼ੂਰ ਕਰਤਾ, ਜਦ ਕਿ ਇਹ ਤਾਂ ਉਹਨਾਂ ਦੀ ਮਨਜ਼ੂਰੀ ਤੋਂ ਵੀ ਪਹਿਲਾਂ ਪੋਲਿਟਿਕਸ ਦੇ ਵਿੱਚ ਆ ਕੇ ਉਹਦਾ ਇਹਨਾਂ ਨੇ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ। ਦੇਖੋ ਨਾ, ਬਿਲਕੁਲ ਸਰਵਿਸ ਰੂਲ ਦੀ ਅਵਹੇਲਣਾ, ਉਲੰਘਣਾ ਹੈਗੀ ਆ, ਜੋ ਕਿ ਬਿਲਕੁਲ ਗਲਤ ਹੈ। ਪਰ ਬੀਜੇਪੀ ਇਸ ਵੇਲੇ ਕਿਸ ਤਰ੍ਹਾਂ ਦੀ ਪਾਰਟੀ ਬਣ ਚੁੱਕੀ ਹੈ ਜਿਹਦੇ ਵਾਸਤੇ ਕੋਈ ਨਿਯਮ ਨਹੀਂ, ਕੋਈ ਕਾਨੂੰਨ ਨਹੀਂ। ਸੋ ਬਿਲਕੁਲ ਗਲਤ ਗੱਲ ਹੈ, ਐਕਸ਼ਨ ਜਿਹੜਾ ਸੈਂਟਰ ਗਵਰਨਮੈਂਟ ਦਾ ਇਹ ਮਨਜ਼ੂਰ ਕਰਨ ਦਾ ਐਕਸ਼ਨ ਹੈ, ਗਲਤ ਹੈ ਬਿਲਕੁਲ। ਸਰਕਾਰੀ ਕਰਮਚਾਰੀ ਜਾਂ ਅਧਿਕਾਰੀ ਸ਼ਰੇਆਮ ਹੀ ਪੋਲਿਟਿਕਸ ਵਿੱਚ ਹਿੱਸਾ ਲੈ ਰਿਹਾ ਔਰ ਉਹ ਵੀ ਇੱਕ ਕਿਸੇ ਸਿਆਸੀ ਪਾਰਟੀ ਦੀ ਟਿਕਟ ਤੋਂ ਚੋਣ ਲੜ ਰਿਹਾ, ਸੋ ਇਹ ਸ਼ੋਭਦਾ ਨਹੀਂ ਹੈਗਾ। ਉਹਨਾਂ ਨੂੰ ਪਹਿਲਾਂ ਅਸਤੀਫਾ ਮਨਜ਼ੂਰ ਕਰਵਾਉਣਾ ਚਾਹੀਦਾ ਸੀ, ਫਿਰ ਚੋਣ ਲੜਦੇ। ਜੀ
ਜਿਵੇਂ ਪੰਜਾਬ ਸਰਕਾਰ ਨੇ ਹੁਣ ਅਸਤੀਫਾ ਕਿਹਾ ਕਿ ਅਸੀਂ ਨਾ ਮਨਜ਼ੂਰ ਕਰਤਾ, ਇਹਦੇ 'ਚ ਕੋਈ ਪੋਲੀਟੀਕਲ ਕਿੜ ਵੀ ਆਪਾਂ ਦੇਖ ਸਕਦੇ ਹਾਂ ਇਹਨੂੰ, ਕਿਉਂਕਿ ਅਸਤੀਫੇ ਅਧਿਕਾਰੀ ਦਿੰਦੇ ਨੇ, ਅਕਸਰ ਹੀ ਇਹ ਪ੍ਰਵਾਨ ਕਰ ਲਏ ਜਾਂਦੇ ਨੇ।
ਦੇਖੋ, ਪੰਜਾਬ ਸਰਕਾਰ ਨੇ ਕਿਉਂਕਿ ਨਾ ਮਨਜ਼ੂਰ ਕੀਤਾ ਹੈਗਾ ਤੇ ਇਹ ਜੋ ਮਰਜ਼ੀ ਆਪਾਂ ਕਹੀ ਜਾਈਏ, ਪਰ ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ, ਸਰਵਿਸ ਰੂਲਸ ਦੀ ਉਲੰਘਣਾ ਹੈ। ਕੋਈ ਵੀ ਕਰਮਚਾਰੀ ਜਾਂ ਅਧਿਕਾਰੀ ਨਹੀਂ ਭਾਗ ਲੈ ਸਕਦਾ ਸਿਆਸੀ ਗਤੀਵਿਧੀਆਂ ਦੇ ਵਿੱਚ।
ਜੀ, ਪਿਛਲੇ ਦਿਨੀ ਬੀਤੇ ਕੱਲ੍ਹ ਜੇਪੀ ਜੀ ਤਿੰਨ ਜਿਹੜੇ ਆਜ਼ਾਦ ਐਮ ਐਲ ਏ ਸੀ, ਉਹਨਾਂ ਨੇ ਸਮਰਥਨ ਵਾਪਸ ਲੈ ਕੇ ਬੀਜੇਪੀ ਦੀ ਹਰਿਆਣਾ ਸਰਕਾਰ ਤੋਂ ਕਾਂਗਰਸ ਨੂੰ ਸਮਰਥਨ ਦਿੱਤਾ। ਹਾਲਾਂਕਿ ਇਸ ਸਾਲ ਦੇ ਵਿੱਚ ਚੋਣ ਹੋਣੀ ਹੈ ਤੇ ਉੱਥੇ ਆਪਾਂ ਨੂੰ ਪਤਾ ਕਿ ਖੱਟਰ ਸਾਹਿਬ ਨੂੰ ਹਟਾ ਕੇ ਨਾਇਬ ਜੀ ਨੂੰ ਉੱਥੇ ਸੀ ਐਮ ਬਣਾਤਾ ਸੀ। ਕਿ ਹਰਿਆਣਾ ਸਰਕਾਰ ਦੇ ਵਿੱਚ ਇੱਦਾਂ ਹੀ ਜੇ ਫੇਰ ਬਦਲੀਆਂ ਦਾ ਦੌਰ ਚੱਲਦਾ ਰਿਹਾ, ਸਰਕਾਰ ਇੱਧਰ ਉੱਧਰ ਵੀ ਹੋ ਸਕਦੀ ਆ?
ਬਿਲਕੁਲ। ਦੇਖੋ ਪੰਗੂ ਸਾਹਿਬ, ਜੇ ਤਾਂ ਗਿਣਤੀ ਮਿਣਤੀ ਦਾ ਹਿਸਾਬ ਕਰੀਏ ਤਾਂ ਕੁੱਲ ਨੱਬੇ ਐਮ ਐਲ ਏ ਨੇ, ਨੱਬੇ ਐਮ ਐਲ ਏ ਦੀ ਇਹ ਵਿਧਾਨ ਸਭਾ ਹੈਗੀ ਹੈ ਤੇ ਦਸ ਜੇਜੇਪੀ ਦੇ ਮੈਂਬਰ ਪਹਿਲਾਂ ਹੀ ਵਿਡਰਾਅ ਕਰ ਚੁੱਕੇ ਨੇ ਆਪਣੀ ਸਪੋਰਟ, ਤਿੰਨ ਇਹ ਆਜ਼ਾਦ ਉਮੀਦਵਾਰ ਜਿਹੜੇ ਸ਼ੁਰੂ ਤੋਂ ਹੀ ਸਪੋਰਟ ਕਰ ਰਹੇ ਸੀਗੇ, ਤੇਰਾਂ ਇਹ ਹੋ ਗਏ ਤੇ ਉਹਨਾਂ ਕੋਲ ਮੇਰੇ ਖਿਆਲ ਸ਼ਾਇਦ ਅਠੱਤੀ ਰਹਿ ਗਏ ਨੇ ਕੋਈ, ਇਸ ਤਰ੍ਹਾਂ ਦੀ ਫਿਗਰ ਹੈ ਜਿਹੜੀ ਅੱਧ ਤੋਂ ਘੱਟ ਹੈ। ਸੋ ਬਣਦਾ ਤਾਂ ਦੇਖੋ ਇਹੀ ਹੈ ਵੀ ਉਹਨੂੰ ਹੁਣੇ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ, ਲੇਕਿਨ ਕਿਉਂਕਿ ਉਹੀ ਗੱਲ ਵੀ ਬੀਜੇਪੀ ਸਰਕਾਰ ਹੈ, ਉਹ ਇਹ ਕਾਨੂੰਨ ਤੇ ਵਿੱਚ ਤਾਂ ਵਿਸ਼ਵਾਸ ਹੀ ਨਹੀਂ ਹੈ। ਬਸ ਉਹਨਾਂ ਦਾ ਕੰਮ ਇਹੀ ਹੈ ਵੀ ਵਿਰੋਧੀ ਪਾਰਟੀਆਂ ਨੂੰ ਕਿਸੇ ਤਰੀਕੇ ਦਬਾਓ, ਉਹਨਾਂ ਦੇ ਨੇਤਾਵਾਂ ਨੂੰ ਈਡੀ ਦਾ ਦੋਸ਼ ਲਾ ਕੇ ਜਾਂ ਇਨਕਮ ਟੈਕਸ ਜਾਂ ਸੀਬੀਆਈ ਦਾ ਲਾ ਕੇ ਕੋਈ ਨਾ ਕੋਈ ਫਰਜ਼ੀ ਬਹਾਨਾ ਅੰਦਰ ਕਰ ਦਿਓ, ਔਰ ਦਿਸ ਵੇ ਔਰ that ਵੇ ਸਰਕਾਰ ਹਥਿਆਉਣੀ ਹੈ। ਸੋ ਮੇਰੇ ਖਿਆਲ ਦੇ ਵਿੱਚ ਹਰਿਆਣਾ ਸਰਕਾਰ ਜਿਹੜੀ ਨਾਇਬ ਸਿੰਘ ਸੈਣੀ ਦੀ ਹੈ, ਮੇਰੇ ਖਿਆਲ ਹਾਲੇ ਉਹਨੇ ਵੀ ਚੋਣ ਲੜਨੀ ਹੈ, ਉਹ ਕੋਈ ਐਮਐਲਏ ਨਹੀਂ ਹੈਗਾ ਤੇ ਛੇ ਮਹੀਨੇ ਦੇ ਅੰਦਰ ਅੰਦਰ ਚੋਣ ਲੜਨੀ ਹੁੰਦੀ ਆ। ਹਾਲੇ ਤਾਂ ਇਹ ਚਰਚਾਵਾਂ ਹੀ ਚੱਲ ਰਹੀਆਂ ਸੀਗੀਆਂ ਤੇ ਆਹ ਜਿਹੜਾ ਭਾਣਾ ਵਰਤਿਆ ਤੇ ਬਿਲਕੁਲ ਉਹਨਾਂ ਨੂੰ ਨਾਇਬ ਸਿੰਘ ਸੈਣੀ ਨੂੰ ਅਸਤੀਫਾ ਦੇਣਾ ਚਾਹੀਦਾ। ਇਸ ਵੇਲੇ ਨਿਊਮੈਰੀਕਲੀ ਉਹਨਾਂ ਦੀ ਗਿਣਤੀ ਘਟ ਗਈ ਹੈ।
ਜੇਪੀ ਜੀ, ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਪਿਛਲੇ ਦਿਨੀ ਤਾਂ ਜਿਹੜੇ ਉਪ ਰਾਜਪਾਲ ਹੈਗੇ ਨੇ ਦਿੱਲੀ ਦੇ, ਉਹਨਾਂ ਨੇ ਐਨਆਈਏ ਦੀ ਜਾਂਚ ਦੀ ਵੀ ਸਿਫਾਰਿਸ਼ ਕਰਤੀ ਸੀ ਕੇਜਰੀਵਾਲ ਦੇ ਖਿਲਾਫ ਫੰਡਾਂ ਨੂੰ ਲੈ ਕੇ, ਤੇ ਹੁਣ ਜ਼ਮਾਨਤ ਦੇ ਉੱਪਰ ਫੈਸਲਾ ਸੀ ਉਹ ਵੀ ਰਾਖਵਾਂ ਰੱਖ ਲਿਆ ਗਿਆ।
ਪੰਗੂ ਸਾਹਿਬ, ਇਸ ਤਰ੍ਹਾਂ ਹੈ, ਜੇ ਕੱਲ੍ਹ ਦੀ ਜੇ ਆਪਾਂ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੇਸ ਚੱਲਿਆ ਹੈਗਾ ਉਹਦੀ ਸਾਰੀ ਜਿਰ੍ਹਾ ਦੀ ਗੱਲ ਕਰੀਏ, ਜਿੰਨੀ ਵੀ ਜਿਰ੍ਹਾ ਹੋਈ ਹੈ ਸਾਰੀ ਜਿਰ੍ਹਾ ਟੋਟਲੀ ਜਿੰਨੇ ਵੀ ਸਵਾਲ ਦੋਨੇ ਜੱਜਾਂ ਨੇ ਕੀਤੇ ਨੇ ਈਡੀ ਦੇ ਵਕੀਲ ਨੂੰ, ਉਹ ਜਵਾਬ ਨਹੀਂ ਦੇ ਸਕੇ, ਕਿਸੇ ਵੀ ਸਵਾਲ ਦਾ ਕੋਈ ਜਵਾਬ ਨਹੀਂ ਦੇ ਸਕੇ। ਸੋ ਆਪਾਂ ਨੂੰ ਕੱਲੇ ਕੱਲੇ ਸਵਾਲ ਦਾ ਜ਼ਿਕਰ ਕਰਨ ਦੀ ਲੋੜ ਨਹੀਂ ਹੈ। ਉਹ ਜੇ ਉਹਨਾਂ ਨੇ ਇਹ ਸਵਾਲ ਪੁੱਛਿਆ ਵੀ ਤੁਸੀਂ ਪਹਿਲਾਂ ਕਾਰਵਾਈ ਕਿਉਂ ਨਹੀਂ ਕੀਤੀ, ਅਖੇ ਜੀ ਅਸੀਂ ਕਰ ਨਹੀਂ ਸਕਦੇ ਜੀ ਕਿਉਂਕਿ ਪਹਿਲਾਂ ਪੜਤਾਲ ਦੀ ਲੋੜ ਹੁੰਦੀ ਹੈ। ਮਤਲਬ ਕਿ ਬਿਨਾਂ ਕਿਸੇ ਵਜ੍ਹਾ ਦੇ ਅਹ ਇੱਕ ਕੌਮੀ ਪੱਧਰ ਦੇ ਨੇਤਾਵਾਂ ਨੂੰ, ਜਿਹਦੀ ਪਾਰਟੀ ਦੇ ਦੋ ਰਾਜਾਂ ਦੇ ਵਿੱਚ ਸਰਕਾਰ ਹੋਵੇ ਔਰ ਦਿੱਲੀ ਦੇ ਵਿੱਚ ਤੀਜੀ ਵਾਰ ਮੁੱਖ ਮੰਤਰੀ ਬਣੇ ਹੋਣ, ਉਹਨਾਂ ਨੂੰ ਦੇ ਉੱਤੇ ਇਲਜ਼ਾਮ ਲਾ ਕੇ ਉਹਨਾਂ ਨੂੰ ਅੰਦਰ ਕਰਕੇ ਜ਼ਮਾਨਤ ਨਾ ਦੇਣਾ। ਵੈਸੇ ਕੇਸ ਤਾਂ ਬਿਲਕੁਲ ਚੱਲ ਰਿਹਾ ਸੀਗਾ ਵੀ ਇਹ ਕੇਸ ਝੂਠਾ ਫਰਜ਼ੀ ਕੇਸ ਹੈ, ਇਹਨੂੰ ਰੱਦ ਕੀਤਾ ਜਾਵੇ, ਕਿਉਂਕਿ ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਵੀ ਮਨੀਸ਼ ਸਿਸੋਦੀਆ ਜੀ ਤੇ ਸਤਿੰਦਰ ਜੈਨ ਜੀ ਅੰਦਰ ਕੀਤੇ ਹੋਏ ਨੇ। ਦੋ ਸਾਲ ਤਾਂ ਸਤਿੰਦਰ ਜੈਨ ਨੂੰ ਹੋ ਗਏ, ਇੱਕ ਸਾਲ ਮਨੀਸ਼ ਸਿਸੋਦੀਆ ਨੂੰ ਹੋ ਗਿਆ, ਵਾਰ-ਵਾਰ ਉਹਨਾਂ ਦੀ ਜ਼ਮਾਨਤ ਰੱਦ ਕਰੀ ਜਾ ਰਹੇ ਨੇ। ਫਿਰ ਫਰਜ਼ੀ ਇੱਕ ਗੱਲ ਜੀ ਕਰਕੇ ਸੰਜੇ ਸਿੰਘ ਨੂੰ ਕਰਤਾ। ਸੰਜੇ ਸਿੰਘ ਦੇ ਜਦੋਂ ਜ਼ਮਾਨਤ ਵਾਲੀ ਗੱਲ ਲੱਗੀ ਤੇ ਉਦੋਂ ਹੈਰਾਨੀ ਦੀ ਗੱਲ ਇਹ ਸੀ ਵੀ ਇਹ ਤਾਂ ਇੱਕ ਰਾਜ ਸਭਾ ਦੇ ਐਮਪੀ ਨੇ, ਇੱਕ ਰਾਜ ਸਭਾ ਦੇ ਐਮਪੀ ਦਾ ਸਰਕਾਰ ਦੇ ਵਿੱਚ ਕੀ ਰੋਲ ਹੈ? ਜਾਂ ਤੁਸੀਂ ਕੋਈ ਐਸਾ ਸਬੂਤ ਪੇਸ਼ ਕਰੋ ਵੀ ਇਹ ਸਾਰੀ ਪਾਲਿਸੀ ਉਹਨੇ ਬਣਾਈ ਹੈ। ਮਤਲਬ ਕਿ ਨਾ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਨੇ, ਬਾਰ-ਬਾਰ ਉਹੀ ਗੱਲ ਰਿਪੀਟ ਕਰਨੀ, ਹਾਲੇ ਜਾਂਚ ਦਾ ਦਾਇਰਾ, ਹਾਲੇ ਜਾਂਚ ਚੱਲ ਰਹੀ ਹੈ। ਇਹ ਕੀ ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਹੈ ਵੀ ਬਿਨਾਂ ਦੋਸ਼ ਸਿੱਧ ਹੋਏ ਤੁਸੀਂ ਕਿਸੇ ਨੂੰ ਦਸ ਸਾਲ ਅੰਦਰ ਕਰ ਸਕਦੇ ਹੋ, ਪਰ ਬਾਅਦ ਦੇ ਵਿੱਚ ਕੇਸ ਸਿੱਧ ਨਾ ਹੋਵੇ ਫਿਰ।
ਇਸ ਕੇਸ ਦੇ ਵਿੱਚ ਕਿਉਂਕਿ ਮਨੀ ਟ੍ਰੇਲ ਬਿਲਕੁਲ ਨਹੀਂ ਹੈ, ਨਾ ਤਾਂ ਕੋਈ ਚੈੱਕ ਦਾ ਵੇਰਵਾ ਹੈ ਜੀ ਇਹ ਦਿੱਤਾ, ਨਾ ਕਿਸੇ ਅਕਾਊਂਟ ਦੇ ਵਿੱਚੋਂ ਕੋਈ ਪੈਸੇ ਨਿਕਲੇ ਹੋਣ, ਨਾ ਕਿਸੇ ਅਕਾਊਂਟ ਦੇ ਵਿੱਚ ਪੈਸੇ ਜਮ੍ਹਾਂ ਹੋਏ ਨੇ। ਇੱਕ ਫਰਜ਼ੀ ਗੱਲਬਾਤ ਇਹ ਹੈਗੀ ਹੈ ਵੀ ਇਹਨਾਂ ਨੂੰ ਆਹ ਪਾਲਿਸੀ ਜਦੋਂ ਚੇਂਜ ਕੀਤੀ, ਇਹਦੇ ਵਿੱਚੋਂ ਸੌ ਕਰੋੜ ਦੀ ਜਿਹੜੀ ਧਨ ਰਾਸ਼ੀ ਮਿਲੀ ਉਹ ਗੋਆ ਦੀਆਂ ਚੋਣਾਂ 'ਚ ਵਰਤ ਵਰਤ ਲਈ। ਚੋਣਾਂ ਤਾਂ ਬੱਗੂ ਸਾਹਿਬ ਹਰ ਸੂਬੇ 'ਚ ਹੁੰਦੀਆਂ ਨੇ ਜਾਂ ਕੇਂਦਰ ਦੇ ਵਿੱਚ ਹੈਗੀਆਂ ਨੇ। ਚੋਣਾਂ ਦਾ ਕੀ ਹੈ, ਤਾਂ ਚਲਦੀਆਂ ਰਹਿੰਦੀਆਂ ਨੇ। ਚੋਣਾਂ ਦਾ ਬਕਾਇਦਾ ਰਿਕਾਰਡ ਦਿੱਤਾ ਜਾਂਦਾ ਹੈ ਵੀ ਜਿਹੜਾ ਐਮਐਲਏ ਦੀ ਅਗਰ ਅਸੈਂਬਲੀ ਦੀ ਚੋਣ ਹੋ ਰਹੀ ਹੈ ਤਾਂ ਅਠਾਈ ਲੱਖ ਜਾਂ ਇੰਨੇ ਕੁ ਦਾ ਵੇਰਵਾ ਦੇਣਾ ਹੁੰਦਾ ਖਰਚੇ ਦਾ, ਤੇ ਪਾਰਲੀਮੈਂਟ ਦੀ ਅੱਜ ਕੱਲ੍ਹ ਪਚਾਨਵੇਂ ਲੱਖ ਸੀਮਾ ਕੀਤੀ ਹੋਈ ਹੈ ਵੀ ਪਚਾਨਵੇਂ ਲੱਖ ਦਾ ਵੇਰਵਾ ਦੇਣਾ ਹੁੰਦਾ। ਉਹ ਬਕਾਇਦਾ ਹਰ ਪਾਰਟੀ ਦਾ ਕੈਂਡੀਡੇਟ ਚੋਣ ਖਤਮ ਹੋਣ ਤੋਂ ਬਾਅਦ ਸਬਮਿਟ ਕਰਦਾ ਹੈ। ਇੱਕ ਫਰਜ਼ੀ ਗੱਲ ਕਰ ਦੇਣੀ, ਮੈਨੂੰ ਹੈਰਾਨਗੀ ਹੈ ਸਾਡੀ ਨਿਆਂਪਾਲਿਕਾ ਦੇ ਉੱਤੇ ਵੀ ਬਈ ਸਾਰਾ ਕੇਸ ਕੱਲ ਪੋਜ਼ਿਟਿਵਲੀ ਚੱਲ ਰਿਹਾ ਸੀਗਾ ਔਰ ਗੱਲਾਂ ਵੀ ਸ਼ੁਰੂ ਹੋ ਗਈਆਂ ਸੀ, YouTube channel ਦੇ ਉੱਤੇ ਵੀ ਆਉਣਾ ਸ਼ੁਰੂ ਹੋ ਗਿਆ ਵੀ ਇਹ ਤਾਂ ਜ਼ਮਾਨਤ ਮਿਲ ਜਾਏਗੀ ਜੀ, ਭਾਵੇਂ ਜ਼ਮਾਨਤ ਉਹਨਾਂ ਨੂੰ ਲਿਮਟਿਡ ਮਿਲਦੀ ਕਿਉਂਕਿ ਉਹ ਇੱਕ ਨੈਸ਼ਨਲ ਲੈਵਲ ਦੇ ਲੀਡਰ ਹੈ, ਉਹਨਾਂ ਨੇ ਅੱਗੇ ਪ੍ਰਚਾਰ ਵੀ ਕਰਨਾ ਆਪਣੀ ਪਾਰਟੀ ਦਾ। ਤਿੰਨ ਫੇਜ਼ਾਂ ਦੀਆਂ ਇਲੈਕਸ਼ਨ ਲੰਘ ਚੁੱਕੀਆਂ ਨੇ। ਅਸੀਂ ਜਿਹੜੀ ਹੈ ਇਸ ਵੇਲੇ ਪੰਜਾਬ ਤੇ ਦਿੱਲੀ ਨੂੰ ਛੱਡ ਕੇ ਹੋਰ ਸਟੇਟਾਂ ਦੇ ਵਿੱਚ ਵੀ ਚੋਣ ਲੜ ਰਹੇ ਹਾਂ। ਮਤਲਬ ਕਿ ਕਹਿਣ ਦਾ ਭਾਵ ਹੈ ਵੀ ਇਹਦੇ ਬਾਵਜੂਦ ਮਤਲਬ ਕਿ ਜੱਜਾਂ ਦੇ ਜਿਹੜੇ ਸਵਾਲ ਸੀਗੇ ਅੱਛੇ ਤਰੀਕੇ ਨਾਲ ਬਹਿਸ ਚੱਲ ਰਹੀ ਹੈ ਔਰ ਇਹਨਾਂ ਦੇ ਕੇਜਰੀਵਾਲ ਜੀ ਦੇ ਹੱਕ ਵਿੱਚ ਜਿਰ੍ਹਾ ਚੱਲ ਰਹੀ ਸੀਗੀ, ਲੇਕਿਨ ਬਾਅਦ ਦੇ ਵਿੱਚ ਫੈਸਲਾ ਪੈਂਡਿੰਗ ਰੱਖਿਆ ਹੋਇਆ।
ਜੀ
ਉਸ ਤੋਂ ਬਾਅਦ ਪਰਸੋਂ ਦੇਖਦੇ ਹਾਂ ਜੀ, ਕੱਲ ਕੱਲ ਜਾਂ ਪਰਸੋਂ ਸ਼ਾਇਦ ਇਹਦਾ ਫੈਸਲਾ ਆਏਗਾ ਵੀ ਕੀ ਹੁੰਦਾ। ਇਹਨਾਂ ਨੂੰ ਬਿਲਕੁਲ ਕੇਸ ਨੂੰ ਰੱਦ ਕਰਨਾ ਚਾਹੀਦਾ ਜਾਂ ਚੋਣ ਪ੍ਰਚਾਰ ਲਈ ਜ਼ਮਾਨਤ ਦੇਣੀ ਚਾਹੀਦੀ ਹੈਗੀ ਹੈ।
ਜੀ।
ਔਰ ਭੰਗੂ ਸਾਹਿਬ ਗੱਲ ਇਹ ਹੈ ਜੀ, ਇਸ ਵੇਲੇ ਨਾ ਜੀ ਜਿਹੜਾ ਸਾਡਾ ਲੋਕਤੰਤਰ ਹੈ, ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ ਨੇ ਬੀਜੇਪੀ ਮੋਦੀ ਸਰਕਾਰ ਨੇ। ਮਤਲਬ ਕਿ ਕੋਈ ਕਿਸੇ ਵੀ ਤਰੀਕੇ ਹਰ ਅਦਾਰਾ ਇੱਕ ਡਰ ਦੇ ਮਾਹੌਲ ਦੇ ਵਿੱਚ ਰਹਿ ਰਿਹਾ। ਮੈਨੂੰ ਇੱਕ ਕੱਲ ਦੀ ਇਹਨਾਂ ਦੀ ਸਪੀਚ ਯਾਦ ਆ ਰਹੀ ਹੈ, ਮੋਦੀ ਦਾ ਭਾਸ਼ਣ ਯਾਦ ਆ ਰਿਹਾ, ਪ੍ਰਧਾਨ ਮੰਤਰੀ ਹੈ ਦੇਸ਼ ਦਾ, ਕਿਸੇ ਹੋਰ ਪਾਰਟੀ ਦੇ ਵਕਤਾ ਨੇ ਕਿਤੇ ਕਿਹਾ ਹੋਣਾ ਵੀ ਹੁਣ ਭਾਈ ਵੋਟਾਂ ਦਾ ਰਾਜ ਹੈਗਾ, ਵੋਟਾਂ ਵੱਧ ਤੋਂ ਵੱਧ ਪਾਓ, ਤੇ ਸ਼੍ਰੀਮਾਨ ਜੀ ਇਹ ਕਹਿ ਰਹੇ ਨੇ ਹੁਣ ਵੋਟ ਜਹਾਦ ਨਹੀਂ, ਕਿਉਂਕਿ ਜਿਹਾਦੀ ਲਫ਼ਜ਼ ਸ਼ਾਇਦ ਕਿਤੇ ਹੋਰ ਪਾਸੇ ਵਰਤਿਆ ਜਾਂਦਾ ਹੈ, ਵੋਟ ਜਹਾਦ ਨਹੀਂ, ਸਾਨੂੰ ਜਿਤਾਓ, ਅਸੀਂ ਰਾਮ ਰਾਜ ਲੈ ਕੇ ਆਉਣਾ ਹੈ। ਮਤਲਬ ਕਿ ਜਿਹਦਾ ਇੰਡੀਕੇਸ਼ਨ ਸਪਸ਼ਟ ਇੰਡੀਕੇਸ਼ਨ ਹੈ ਵੀ ਪੁਤਿਨ ਰਾਜ ਲੈ ਕੇ ਆਉਣਾ। ਰਾਮ ਰਾਜ ਤਾਂ ਦਸ ਸਾਲ ਤੁਹਾਨੂੰ ਹੁਣ ਹੋ ਗਏ ਨੇ, ਛੇ ਸਾਲ ਤੁਸੀਂ ਪਹਿਲਾਂ ਕੇਂਦਰ ਦੇ ਵਿੱਚ ਸਰਕਾਰ ਚਲਾਈ ਹੈ, ਜੇ ਸੋਲਾਂ ਸਾਲਾਂ ਦੇ ਵਿੱਚ ਤੁਸੀਂ ਰਾਮ ਰਾਜ, ਇਹ ਕੀ ਕੋਈ ਕਿਸੇ ਹੋਰ ਦਾ ਰਾਜ ਸੀਗਾ?
ਇਸ ਤੋਂ ਪਹਿਲਾਂ ਮਾਈਨੋਰਿਟੀਜ਼ ਦੇ ਪ੍ਰਧਾਨ ਮੰਤਰੀ ਵੀ ਰਹੇ ਨੇ, ਮਾਈਨੋਰਿਟੀਜ਼ ਦੇ ਰਾਸ਼ਟਰਪਤੀ ਵੀ ਰਹੇ ਨੇ, ਦੂਸਰੇ ਧਰਮਾਂ ਨਾਲ, ਦੂਜੇ ਫਿਰਕਿਆਂ ਨਾਲ ਸੰਬੰਧਿਤ।
ਜੀ।
ਇੱਕ ਐਸਾ ਦੇਸ਼ ਹੈ ਜਿਹੜਾ ਬਹੁਤ ਜਿਹੜਾ ਮਲਟੀ ਕਲਚਰ, ਮਲਟੀ ਰਿਲੀਜੀਅਸ ਦੇਸ਼ ਹੈਗਾ। ਇੱਥੇ ਵੋਟਸ ਦੇ ਨਾਲ ਹੀ ਡੈਮੋਕ੍ਰੇਸੀ ਦੇ ਜਿਹੜੀ ਹੈ ਡੈਮੋਕ੍ਰੇਸੀ ਚੱਲ ਸਕਦੀ ਹੈ, ਸਰਕਾਰ ਚੱਲ ਸਕਦੀ ਹੈ। ਅਦਰਵਾਈਜ਼ ਜੋ ਇੱਛਾ ਸ਼ਕਤੀ ਇਸ ਬੀਜੇਪੀ ਸਰਕਾਰ ਦੀ, ਮੋਦੀ ਸਰਕਾਰ ਦੀ ਹੈ, ਮੇਰੇ ਖਿਆਲ ਉਹ ਲੋਕਾਂ ਨੇ ਐਤਕੀ ਸਿਰੇ ਚੜਨ ਤਾਂ ਨਹੀਂ ਦੇਣੀ। ਵਿਸ਼ਵਾਸ ਹੈ ਜਿਹੜੇ ਤਿੰਨ ਚਰਨਾਂ ਦੀਆਂ ਫੇਜ਼ਸ ਦੀਆਂ ਇਲੈਕਸ਼ਨ ਹੋਈਆਂ ਨੇ, ਵਿਰੋਧੀ ਆਪਣਾ ਜਿਹੜੀਆਂ ਇੰਡੀਆ ਗਠਬੰਧਨ ਬਣਿਆ, ਸਰਕਾਰ ਬਣੇਗੀ ਇਹਨਾਂ ਦੀ। ਜੀ
ਜੀ ਬਿਲਕੁਲ ਬਿਲਕੁਲ। ਸੋ ਪ੍ਰਿੰਸੀਪਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦੇ ਲਈ, ਵਿਚਾਰ ਰੱਖਣ ਦੇ ਲਈ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ।
ਜੀ ਦੋਸਤੋ, ਮੇਰੇ ਨਾਲ ਪ੍ਰਿੰਸੀਪਲ ਜੇਪੀ ਸਿੰਘ ਜੁੜੇ ਹੋਏ ਸੀ। ਤਮਾਮ ਜਿਹੜੀਆਂ ਅਹਿਮ ਖਬਰਾਂ ਨੇ ਰਾਜਨੀਤੀ ਖੇਤਰ ਦੀਆਂ, ਉਹਨਾਂ ਦੇ ਨਾਲ ਤੁਹਾਡੀ ਸਾਂਝ ਪਵਾਈ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।